ਜੈ ਸ਼੍ਰੀ ਰਾਮ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੁਹਾਨੂੰ ਰੂਬਰੂ ਇਸ ਕਰਕੇ ਹੋਏ ਕਿ ਸਾਡਾ ਇੱਕ ਤਨ ਮਨ ਕਹਿ ਰਿਹਾ ਕਿ ਖੁਸ਼ੀ ਦੇ ਨਾਲ ਜਿਹੜੀ ਅੱਜ ਕੱਲ੍ਹ ਦੀ ਸਾਡੇ ਪ੍ਰਧਾਨ ਮੰਤਰੀ ਮਾਨਨੀय ਸ਼੍ਰੀ ਨਰਿੰਦਰ ਮੋਦੀ ਜੀ ਨੇ ਕਿ ਇੱਕ ਬਹੁਤ ਵੱਡੀ ਇੱਕ ਕਾਨੂੰਨ ਦੀ ਇੱਕ ਅਨਾਉਂਸਮੈਂਟ ਕੀਤੀ, ਜਿਹੜਾ C A A, ਜਿਹਨੂੰ ਕਿ ਅਸੀਂ ਸਿਟੀਜ਼ਨ ਅਮੈਂਡਮੈਂਟ ਐਕਟ ਦੇ ਨਾਮ ਦੇ ਨਾਲ ਅਸੀਂ ਜਾਣਦੇ ਹਾਂ।
ਜੈ ਸ਼੍ਰੀ ਰਾਮ। ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਵੱਲੋਂ C A A ਕਾਨੂੰਨ ਲਿਆਉਣ ਤੇ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਇਹ ਅਸੀਂ ਉਹਨਾਂ ਦੇ ਹਰ ਵੇਲੇ ਸਮਰਥਨ ਵਿੱਚ ਰਵਾਂਗੇ।
ਮੋਦੀ ਸਰਕਾਰ ਵੱਲੋਂ ਜਿਹੜਾ ਨਵਾਂ ਕਾਨੂੰਨ C A A ਪਾਸ ਕੀਤਾ, ਅਸੀਂ ਉਹਦਾ ਸਵਾਗਤ ਕਰਦੇ ਹਾਂ।
ਸਤਿ ਸ਼੍ਰੀ ਅਕਾਲ। ਮੋਦੀ ਸਰਕਾਰ, ਅਸੀਂ ਇਹਨਾਂ ਦਾ ਬਹੁਤ ਹੀ ਧੰਨਵਾਦ ਕਰਦੇ ਹਾਂ ਜੋ ਇਹਨਾਂ ਨੇ C A A ਦਾ ਨਵਾਂ ਕਾਨੂੰਨ ਲਾਗੂ ਕੀਤਾ। ਅਸੀਂ ਇਹਨਾਂ ਵਾਸਤੇ ਬਹੁਤ ਹੀ ਇਹਨਾਂ ਦਾ ਪੂਰਾ ਜੋ ਸਹਿਯੋਗ ਕਰ ਰਹੇ ਹਾਂ। ਧੰਨਵਾਦ।
ਸਾਡੇ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ C A A ਦਾ ਕਾਨੂੰਨ ਬਣਾਇਆ। ਉਹ ਸਾਡੇ ਨਾਗਰਿਕਾਂ ਲਈ ਬਹੁਤ ਵਧੀਆ ਆ।
ਔਰ ਉਹ ਜਿਹੜਾ ਕਾਨੂੰਨ ਜਿਹੜਾ ਲੈ ਕੇ ਆਂਦਾ ਸਾਡੇ ਦੇਸ਼ ਦੇ ਵਿੱਚ, ਪਾਸ ਕੀਤਾ, ਉਹਦੇ ਪਾਸ ਕਰਨ ਦੇ ਪਿੱਛੇ ਕੁਝ ਓਪੋਜੀਸ਼ਨਸ ਨੇ ਕੁਝ ਇੱਕ ਭਰਮ ਜਿਹਾ ਫੈਲਾਇਆ ਹੋਇਆ ਕਿ ਇਹ ਨਾਗਰਿਕਤਾ ਖੋਹਣ ਵਾਲਾ ਕਾਨੂੰਨ ਹੈ। ਪਹਿਲੀ ਗੱਲ ਕਲੀਅਰ ਕਰੀਏ ਕਿ ਇਹ ਨਾਗਰਿਕਤਾ ਖੋਹਣ ਵਾਲਾ ਨਹੀਂ, ਨਾਗਰਿਕਤਾ ਦੇਣ ਵਾਲਾ ਕਾਨੂੰਨ ਹੈ। ਮੋਦੀ ਜੀ ਨੇ, ਅਮਿਤ ਸ਼ਾਹ ਜੀ ਨੇ ਔਰ ਉਹਨਾਂ ਦੀ ਸਮੁੱਚੀ ਟੀਮ ਨੇ ਬੜਾ ਸੋਚ ਸਮਝ ਕੇ ਇਹ ਕਾਨੂੰਨ ਬਣਾਇਆ ਔਰ ਇਹਨੂੰ ਪਾਰਿਤ ਕੀਤਾ ਔਰ ਇਹਨੂੰ ਪਾਸ ਕੀਤਾ। ਬਹੁਤ ਸ਼ੁਕਰਗੁਜ਼ਾਰ ਹਾਂ, ਸ਼ੁਭਕਾਮਨਾਵਾਂ ਦਿੰਦੇ ਹਾਂ। ਮੋਦੀ ਜੀ ਨੇ ਆਪਣੀ ਟੀਮ ਨੂੰ ਔਰ ਪੂਰੇ ਹਿੰਦੁਸਤਾਨ ਨੂੰ ਇੱਕ ਨਵੀਂ ਸੇਧ ਦਿੱਤੀ ਹੈ। ਬਹੁਤ ਸ਼ੁਕਰਗੁਜ਼ਾਰ ਹਾਂ, ਗੁੱਡ ਵਿਸ਼ਿਜ਼ ਦਿੰਦੇ ਹਾਂ, ਆਪਣੇ ਤਨੋਂ ਮਨੋਂ ਉਹਨਾਂ ਨੂੰ ਬਹੁਤ ਦੁਆਵਾਂ ਦਿੰਦੇ ਹਾਂ ਕਿ ਜਿਹੜਾ ਉਹ ਇੱਕ ਹਰ ਇੱਕ ਨਾਗਰਿਕ ਦਾ ਸੋਚ ਕੇ ਇਹ ਇੱਦਾਂ ਦੇ ਉਪਰਾਲੇ ਕਰ ਰਹੇ ਆ ਔਰ ਉਹਨੂੰ ਸਮਾਨ ਨਾਗਰਿਕਤਾ ਦੇਣ ਦੀ ਜਿਹੜੀ ਇਹ ਗੱਲ ਕੀਤੀ ਉਹਨਾਂ ਨੇ ਇਹਦੇ ਵਿੱਚ, ਉਹ ਬੜੀ ਐਪਰੀਸ਼ੀਏਬਲ ਹੈ। ਬਹੁਤ ਧੰਨਵਾਦੀ ਹਾਂ, ਬਹੁਤ ਸ਼ੁਕਰਗੁਜ਼ਾਰ ਹਾਂ ਔਰ ਉਹਨਾਂ ਨੂੰ ਸ਼ੁਭ ਕਾਮਨਾਵਾਂ ਦਿੰਦੇ ਹਾਂ ਕਿ ਇੱਦਾਂ ਦੇ ਉਪਰਾਲੇ ਕਰਦੇ ਰਹੋ ਦੇਸ਼ ਹਿੱਤ ਦੇ ਲਈ ਜਿਹੜਾ ਤੁਸੀਂ ਕਰ ਰਹੇ ਹੋ। ਬਹੁਤ ਬਹੁਤ ਧੰਨਵਾਦ ਮੋਦੀ ਜੀ, ਤੁਹਾਡੀ ਟੀਮ ਦਾ ਔਰ ਸਾਰਿਆਂ ਦਾ ਇਹ C A A ਕਾਨੂੰਨ ਪਾਸ ਕਰਨ ਲਈ। ਔਰ ਇਹਦੇ ਵਿੱਚ ਜਿਹੜੀ ਇੱਕ ਵੱਡੀ ਗੱਲ ਹੈ, ਉਹ ਇਹ ਹੈ ਕਿ ਇਹ ਕਾਨੂੰਨ ਜਿਹੜਾ ਸਾਰਿਆਂ ਨੂੰ ਸਮਾਨ ਨਾਗਰਿਕਤਾ ਦੇਣ ਦਾ ਕਾਨੂੰਨ ਹੈ, ਕਿਸੇ ਲਈ ਵੀ ਪਾਰਸ਼ੈਲਿਟੀ ਦਾ ਕਾਨੂੰਨ ਨਹੀਂ ਹੈ। ਜਿਹੜਾ ਹਿੰਦੁਸਤਾਨ ਦੇ ਵਿੱਚ ਆ ਕੇ ਨਾਗਰਿਕ, ਜਿਨ੍ਹਾਂ ਕੋਲ ਨਾਗਰਿਕਤਾ ਨਹੀਂ ਹੈ, ਉਹਨਾਂ ਨੂੰ ਹਿੰਦੁਸਤਾਨ ਦੀ ਨਾਗਰਿਕਤਾ ਦੇਣਾ ਸਾਡਾ ਸਾਰਿਆਂ ਦਾ ਧਰਮ ਬਣਦਾ, ਇੱਕ ਫਰਜ਼ ਬਣਦਾ ਔਰ ਉਹ ਮੋਦੀ ਜੀ ਉਹੀ ਕਰ ਸਕਦੇ ਆ। ਉਹਨਾਂ ਨੇ ਆਪਣੀ ਟੀਮ ਦੇ ਨਾਲ ਰਲ ਕੇ ਉਹ ਕੀਤਾ ਹੈ। ਬਹੁਤ ਬਹੁਤ ਸ਼ੁਭ ਕਾਮਨਾਏਂ, ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਤੁਹਾਡਾ ਔਰ ਆਪਣੀ ਸਮੁੱਚੀ BJP ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੈ ਸ਼੍ਰੀ ਰਾਮ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਹਿੰਦ।